ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ। ਤਨ ਧਨ ਸੰਪੈ ਸੁਖ ਦੀਓ, ਅਰ ਜਿਹ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹਿ ਨ ਰਾਮ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਸ੍ਰੀ ਵਾਹਿਗੁਰੂ ਸਾਹਿਬ
ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਲੋਕਾਂ ਦੀ ਵਿਚਾਰ ਕਰਦਿਆਂ ਚਾਰ ਨੰਬਰ ਸ਼ਲੋਕ ਤੱਕ ਕੱਲ੍ਹ ਆਪਾਂ ਵਿਚਾਰ ਕੀਤੀ ਸੀ। ਬਿਰਧ ਭਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ, ਕਹੋ ਨਾਨਕ ਨਰ ਬਾਵਰੇ, ਕਿਉ ਨਾ ਭਜੈ ਭਗਵਾਨ। ਐ ਮਨੁੱਖ ਬੁੱਢਾ ਹੋ ਗਿਆ ਤੇ ਕਾਲ ਨੇੜੇ ਆ ਗਿਆ, ਤੂੰ ਹਲੇ ਵੀ ਕਿਉਂ ਨਹੀਂ ਪਰਮਾਤਮਾ ਨੂੰ ਯਾਦ ਕਰਦਾ? ਮਹਾਰਾਜ ਦਾ ਗਿਆਨ ਅਥਾਹ ਸਾਗਰ ਦੀ ਨਿਆਈ ਹੈ। ਆਪਾਂ ਨੂੰ ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਦੇ ਆ ਉਨੀ ਵਿਚਾਰ ਦਾਂਗੇ। ਤੇ ਆਪ ਸਾਰੀਆਂ ਸੰਗਤਾਂ ਸੀਸ ਦਿਓ, ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਇਨ ਮੈਂ ਕਛ ਸੰਗੀ ਨਹੀਂ, ਨਾਨਕ ਸਾਚੀ ਜਾਨ।
ਧਨ ਦਾਰਾ ਸੰਪਤ ਸਗਲ, ਜਿਨ ਆਪਣੀ ਕਰ ਮਾਨ। ਤੇਰਾ ਜਿਹੜਾ ਜੀਵਨ ਦਾ ਮਨੋਰਥ ਹੈ, ਤੂੰ ਇਹਨਾਂ ਨਾਲ ਲੱਗਿਆ ਹੋਇਆ। ਧਨ ਹੈ, ਧਨ ਕਹੀਏ ਕਰੰਸੀ, ਦਾਰਾ ਕਹੀਏ ਇਸਤਰੀ, ਧਨ ਦਾਰਾ ਸੰਪਤ ਸਾਰੀ ਸੰਪਤੀ। ਧਨ ਦਾਰਾ ਸੰਪਤ ਸਗਲ, ਜਿੰਨੀ ਵੀ ਸੰਪਤੀ ਹੈ, ਧਨ ਹੈ, ਇਸਤਰੀ ਹੈ, ਇਹ ਤੇਰਾ ਕੁਟੰਬ ਹੈ, ਜਿਨ ਆਪਣੀ, ਜਿਹਨੂੰ ਤੂੰ ਆਪਣੀ ਕਰਕੇ ਮੰਨਿਆ ਹੋਇਆ ਹੈਗਾ, ਇਹ ਮੇਰਾ ਹੈ, ਮੇਰਾ ਘਰ, ਮੇਰਾ ਪਰਿਵਾਰ, ਮੇਰਾ ਕੁਟੰਬ, ਮੇਰਾ ਕੋੜਮਾ, ਤੂੰ ਆਪਣੇ ਕਰਕੇ ਮੰਨੀ ਬੈਠਾ ਹੈਗਾ। ਪਰ ਮਹਾਰਾਜ ਕਹਿੰਦੇ ਤੇਰਾ ਕੋਈ ਪੱਕਾ ਇਹ ਸਾਥੀ ਨਹੀਂ, ਤੇਰੇ ਨਾਲ ਨਿਭਣ ਵਾਲੇ ਨਹੀਂ ਹੈ ਇਹ।
ਧਨ ਦਾਰਾ ਸੰਪਤ ਸਗਲ ਜਿਨ ਆਪਣੀ ਕਰ ਮਾਨ, ਇਨ ਮੈਂ ਕਛ ਸੰਗੀ ਨਹੀਂ ਨਾਨਕ ਸੱਚ। ਇਹ ਤੂੰ ਸੱਚ ਕਰਕੇ ਮੰਨ ਲਾ, ਇਹ ਜਿਹੜਾ ਤੇਰਾ ਧਨ ਹੈ, ਤੇਰੀ ਇਸਤਰੀ ਹੈ, ਤੇਰੀ ਸੰਪਤੀ ਹੈ, ਇਹ ਤੇਰੇ ਨਾਲ ਤੋੜ ਨਿਭਣ ਵਾਲੇ ਨਹੀਂ ਹੈ। ਬਾਬਾ ਕਬੀਰ ਜੀ ਦਾ ਬੜਾ ਪਿਆਰਾ ਸ਼ਬਦ ਆ। ਬਾਬਾ ਜੀ ਕਹਿੰਦੇ, ਰੇ ਬਉਰੇ ਤੋਹੇ ਘਰੀ ਨਾ ਰੱਖੈ ਕੋਈ, ਤੈਨੂੰ ਇੱਕ ਘੜੀ ਵੀ ਕਿਸੇ ਨਹੀਂ ਰੱਖਣਾ। ਰੇ ਬਉਰੇ ਤੋਹੇ ਘਰੀ ਨਾ ਰੱਖੈ ਕੋਈ, ਤੂੰ RAM ਨਾਮ ਜਪ ਸੋਈ। ਤੂੰ ਉਹ ਪਰਮਾਤਮਾ ਨੂੰ ਕਿਉਂ ਨਹੀਂ ਯਾਦ ਕਰਦਾ? ਇਹ ਜਿਨ੍ਹਾਂ ਨੂੰ ਤੂੰ ਆਪਣੇ ਕਰਕੇ ਮੰਨਿਆ ਹੋਇਆ, ਇਹਨਾਂ ਨੇ ਇੱਕ ਘੜੀ ਵੀ ਤੈਨੂੰ ਘਰੇ ਨਹੀਂ ਰੱਖਣਾ। ਮਹਾਰਾਜ ਅੱਗੇ ਕਹਿੰਦੇ ਨੇ, ਕਾ ਕੀ ਮਾਤ ਪਿਤਾ ਕਹੋ ਕਾ ਕੋ, ਕਵਨ ਪੁਰਖ ਕੀ ਜੋਈ। ਕੀ ਪਿਤਾ ਕੀ ਮਾਤਾ, ਜੋਈ ਕਹੀ ਇਸਤਰੀ, ਕੀ ਜੋਈ, ਘਟ ਫੂਟੇ ਕੋਈ ਬਾਤ ਨਾ ਪੁੱਛੈ, ਕਾਢੋ ਕਾਢੋ ਉਹਦੀ ਕਹਿਣਗੇ ਕੱਢੋ ਲੈ ਚਲੋ। ਜਦੋਂ ਕਿਸੇ ਨੂੰ ਕਰੋਗੇ ਫੋਨ ਕਿ ਜਗਜੀਤ ਸਿੰਘ ਰਿਹਾ ਨਹੀਂ, ਉਹ ਹੀ ਪੁੱਛੂ ਸੰਸਕਾਰ ਕਦੋਂ ਕਰੂ, ਹੋਰ ਕੁਝ ਨਹੀਂ ਕਹਿਣਾ ਉਹਨੇ, ਬਸ ਉਹਦੀ ਕਹਿੰਦੇ ਕੱਢਣਾ ਕਦੋਂ ਹੈ। ਇਹ ਅਨੁਭਵ ਕਰਿਓ ਕਦੇ, ਇਹ ਤਾਂ ਅਨੁਭਵ ਕਰਨ ਦੀਆਂ ਗੱਲਾਂ, ਤੇਰੀ ਇੰਨੀ ਕੁ ਪਾਇਆ, ਕਿੰਨਾ ਮਿੱਤਰ ਹੋਵੇ, ਇੱਕ ਵਾਰੀ ਉਹਨੇ ਕਹਿਣਾ ਚਲੋ, ਫਿਰ ਉਹ ਕੱਢ ਕੇ ਕਦੋਂ ਆਉਂਗੇ? ਅਰਥ ਇਹੀ ਹੁੰਦਾ ਵੀ ਕਦੋਂ ਸੰਸਕਾਰ ਕਰਨਾ ਭਾਈ, ਕੱਢਣਾ ਕਦੋਂ ਹੈ। ਘਟ ਫੂਟੇ, ਇਹ ਘੜਾ ਫੁੱਟਿਆ, ਫਿਰ ਕਾਢੋ ਕਾਢੋ ਹੋਈ ਭਾਈ। ਫਿਰ ਕਹਿਣਾ ਤੇ ਹੋਣਾ ਕੀ ਹੈ ਫਿਰ, ਦੇਹੁਰੀ ਬੈਠੀ ਮਾਤਾ ਰੋਵੈ, ਖਟੀਆ ਲੈ ਗਏ ਭਾਈ, ਲਟ ਛਟਕਾਏ ਤ੍ਰਿਆ ਰੋਵੈ ਹੰਸ। ਇਹਨੇ ਇਕੱਲੇ ਨਹੀਂ ਜਾਣਾਗਾ। ਦੇਰੀ ਤੇ ਅੱਗੇ ਨਾ ਮਾਤਾਵਾਂ ਬੀਬੀਆਂ ਜਾਂਦੀਆਂ ਨਹੀਂ ਸੀ ਸੰਸਕਾਰ ਤੇ, ਜਾਂ ਕਈ ਵਾਰੀ ਦੇਖਦੇ ਰਹੇ ਜਾਂ ਬੀਬੀਆਂ ਆਪਣੇ ਉਰੇ ਬਹਿ ਜਾਂਦੀਆਂ ਹੁੰਦੀਆਂ ਅੱਗੇ, ਇੱਥੇ ਫਿਰਨੀ ਦੇ ਉਰਲੇ ਪਾਸੇ ਬਹਿੰਦੀਆਂ ਹੁੰਦੀਆਂ, ਜਦੋਂ ਅੱਗ ਲੱਗਦੀ ਨਾਲ ਦੀ ਨਾਲ ਆ ਜਾਂਦੀਆਂ। ਉਦੋਂ ਪਹਿਲਾਂ ਇੱਦਾਂ ਹੋਊ ਬਾਬੇ ਵੇਲੇ ਵੀ ਮਾਤਾ ਬਾਹਰ ਤੱਕ ਹੀ ਜਾਂਦੀ ਸੀ, ਦੇਹੁਰੀ ਬੈਠੀ ਮਾਤਾ ਰੋਵੈ, ਮਾਤਾ ਦਹਲੀਜ਼ ਤੇ ਬੈਠੀ ਰੋਂਦੀ ਸੀ, ਖਟੀਆ ਲੈ ਕੇ ਤੇ ਭਰਾ ਚੱਕ ਕੇ ਮੰਜਾ ਤੁਰ ਪੈਂਦੀ, ਖਟੀਆ ਦਾ ਮਤਲਬ ਮੰਜਾ। ਲਟ ਛਟਕਾਏ, ਲਟ ਕਹੀਏ ਬਾਲ ਤੇ ਇਸਤਰੀ, ਕੇਸ ਤਾਂ ਕੁਦਰਤੀ ਹੈ, ਜਦੋਂ ਦੁੱਖ ਆਵੇ ਨਾ ਫਿਰ ਖੁੱਲ ਜਾਂਦੇ ਹਨ। ਲਟ ਛਟਕਾਏ ਤ੍ਰਿਆ ਰੋਵੈ ਤੇ ਹੰਸ ਅਕੇਲਾ ਜਾਏ। ਇਹ ਫਿਰ ਜਿਹੜਾ ਹੰਸ ਹੈ ਉਹ ਤੂੰ ਆਖੀ ਗਿਆ ਮੇਰੇ ਮੇਰੇ ਮੇਰੇ, ਇਹਨੂੰ ਇਕੱਲੇ ਨੂੰ ਹੀ ਜਾਣਾ ਪੈਣਾ। ਲਟ ਛਟਕਾਏ ਤ੍ਰਿਆ ਰੋਵੈ ਹੰਸ ਅਕੇਲਾ ਜਾਈ, ਕਹਿਤ ਕਬੀਰ ਸੁਣੋ ਰੇ ਸੰਤੋ ਭੈ ਸਾਗਰ ਕੈ ਤਾਈ। ਐ ਸੰਤ ਜਨੋ ਸੁਣ ਲਓ, ਇਹ ਬੜਾ ਜਿਹੜਾ ਡਰ ਦਾ ਸਮੁੰਦਰ ਹੈ, ਭੈ ਸਾਗਰ ਕੈ ਤਾਈ, ਇਸ ਬੰਦੇ ਸਿਰ ਜ਼ੁਲਮ ਹੋਤ ਹੈ ਜਮ ਨਹੀਂ ਹਟੈ ਗੁਸਾਈ। ਇਹ ਇਹਨਾਂ ਵਿੱਚ ਫਸਿਆ ਹੋਇਆਗਾ ਤੇ ਇਹਦੇ ਸਿਰ ਤੋਂ ਜਮ ਦਾ ਕਾਲ ਲਹਿਣਾ ਨਹੀਂ ਹੈ। ਕਿਉਂ? ਕਿਉਂਕਿ ਜਿਹੜਾ ਤੇਰਾ ਸਾਥ ਨਿਭਣ ਵਾਲਾ ਨਹੀਂ ਹੈ ਉਹਨੂੰ ਇਹ ਸੱਚ ਕਰਕੇ ਮੰਨੀ ਬੈਠਾ ਹੈ। ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਬੜਾ ਪਿਆਰਾ ਸ਼ਬਦ ਹੈ, ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਸੁਖ ਸੀ ਜਗ, ਆਪਣੇ ਸੁਖ ਸਿਉ ਹੀ ਜਗ ਫਾਂਦਿਓ ਕੋ ਕਾਹੂ ਕੋ। ਇਹ ਸਾਰੇ ਤੇਰੇ ਜਿਹੜੇ ਭੈਣ ਪਰਿਵਾਰ ਸੰਬੰਧੀ, ਤੁਸੀਂ ਦੇਖ ਲਓ ਆਪਾਂ ਗ੍ਰਸਤੀ ਸਾਰੇ ਭਾਈ ਵੱਟ ਪਿੱਛੇ ਹੀ ਲੜ ਪੈਂਦਾ ਹੈ ਨਾ, ਜਦੋਂ ਹਿੱਤ ਟਕਰਾ ਜਾਂਦੇ ਆ ਨਾ ਕੋਈ ਖੂਨ ਦਾ ਰਿਸ਼ਤਾ ਕੁਝ ਵੀ ਨਹੀਂ ਮਾਇਨੇ ਰੱਖਦਾ।
ਮਹਾਰਾਜ ਕਹਿੰਦੇ ਨੇ ਪ੍ਰੀਤਮ, ਐ ਮੇਰੇ ਪਿਆਰਿਓ, ਪ੍ਰੀਤਮ ਜਾਣ ਲਿਓ ਮਨ ਮਾਹੀ, ਆਪਣੇ ਮਨ 'ਚ ਪੱਕਾ ਕਰਕੇ ਜਾਣ ਲਾ, ਆਪਣੇ ਸੁੱਖ ਸਿਓ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਮਹਾਰਾਜ ਕਹਿੰਦੇ ਸੁਖ ਮੈਂ ਆਣ ਬਹੁਤ ਮਿਲ ਬੈਠਤ, ਰਹਿਤ ਚਹੂੰ ਦਿਸ ਘੇਰੈ, ਵਿਪਤ ਪਰੀ ਸਭ ਹੀ ਸੰਗ ਛਾੜਤ, ਕੋਊ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਸਿਓ, ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇਹ ਵਿਦ ਕੋ ਵਿਵਹਾਰ ਬਣਿਓ ਹੈ, ਜਾਂ ਸਿਓ ਨੇਹ ਲਗਾਇਓ। ਇਹ ਤਰੀਕੇ ਦਾ ਤੇਰਾ ਪਿਆਰ ਹੈ, ਤੂੰ ਬੜਾ ਪਿਆਰ ਕਰਕੇ ਆਪਣਾ ਕਰਕੇ ਮੰਨੀ ਬਿਠਾ, ਜਿਨ ਆਪਣੀ ਕਰ ਜਾਣ। ਇਹ ਵਿਦ ਕੋ ਵਿਵਹਾਰ ਬਣਿਓ ਹੈ, ਜਾਂ ਸਿਓ ਨੇਹ ਲਗਾਇਓ, ਅੰਤ ਵਾਰ ਨਾਨਕ ਬਿਨ ਹਰਜੀ ਕੋ ਕਾਮ ਨਾ ਆਇਓ।
ਪਤਿਤ ਉਧਾਰਨ ਭੈ ਹਰਨ, ਹਰ ਅਨਾਥ ਕੇ ਨਾਥ। ਕਹੋ ਨਾਨਕ ਤਿਹ ਜਾਨੀਐ, ਸਦਾ ਬਸਤ ਤੁਮ ਸਾਥ।
ਹੁਣ ਅਗਲੀ ਪੰਕਤੀ 'ਚ ਬੜਾ ਪਿਆਰਾ ਸ਼ਬਦ। ਹੁਣ ਬਾਬਾ ਜੀ ਅਸੀਂ ਕਰੀਏ ਤਾਂ ਕੀ ਕਰੀਏ, ਹਨਾ, ਸਾਡੇ ਤਾਂ ਬੜੇ ਪਿਆਰੇ ਨੇ, ਸਾਨੂੰ ਐ ਵੀ ਇਹ ਤਾਂ ਸਾਡੇ ਤੋੜ ਨਿਭਣਗੇ, ਫਿਰ ਕਿਹਨੂੰ ਸੰਗੀ ਕਿਹਨੂੰ ਬਣਾਈਏ ਜਿਹੜਾ ਤੋੜ ਨਿਭੇ। ਫਿਰ ਹੁਣ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ। ਤੂੰ ਉਹਨੂੰ ਸੰਗੀ ਬਣਾ। ਪਤਿਤ ਉਧਾਰਨ, ਪਤਿਤ ਕਹੀਏ ਡਿੱਗਿਆ ਹੋਇਆ ਮਨੁੱਖ, ਆਚਰਨਹੀਨ ਮਨੁੱਖ। ਮੰਨ ਲਓ ਰਹਿ- ਜਦੋਂ ਅਸੀਂ ਨਾ ਸਾਡੀ ਇੱਕ ਰਹਿਤ ਮਰਯਾਦਾ ਦਾ ਜਦੋਂ ਅੰਮ੍ਰਿਤ ਅਸੀਂ ਪਾਨ ਕੀਤਾ, ਸਾਨੂੰ ਰਹਿਤ ਮਰਯਾਦਾ, ਰਹਿਤ ਤੇ ਕੁਰਹਿਤ ਸਮਝਾਉਂਦੇ ਆ। ਰਹਿਤ ਨੇ ਜਿਹੜੀ ਤੂੰ ਰੱਖਣੀ ਹੈ ਤੇ ਕੁਰਹਿਤ ਹੈ ਜਿਹੜੀ ਤੂੰ ਨਹੀਂ ਕਰਨੀ। ਰਹਿਤਾਂ ਦੱਸਣੀਆਂ, ਤੂੰ ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ, ਸਾਰੇ ਪੰਜ ਪਿਆਰੇ ਸਾਹਿਬਾਨ ਸਮਝਾਉਂਦੇ ਨੇ ਤੇ ਨਾਲ ਕੁਰਹਿਤਾਂ ਦੱਸਦੇ ਨੇ। ਚਾਰ ਕੁਰਹਿਤਾਂ ਜਿਹੜੀਆਂ ਸਾਡੀ ਮਰਯਾਦਾ ਵਿੱਚ ਮੰਨੀਆਂ ਜਾਂਦੀਆਂ, ਪਰ ਇਸਤਰੀ ਦਾ ਸੰਗ, ਪੁੱਠਾ ਮਾਸ। ਚਾਰ ਕੁਰਹਿਤਾਂ ਦੱਸ ਕੇ ਜਿਹੜਾ ਮਨੁੱਖ ਉਹ ਚਾਰ ਕੁਰਹਿਤਾਂ ਕਰਦਾ ਹੈਗਾ, ਕੇਸ ਕਤਲ ਕਰਨੇ, ਪੁੱਠਾ ਮਾਸ ਖਾਣਾ, ਪਰ ਇਸਤਰੀ ਦਾ ਸੰਗ, ਜਿਹੜਾ ਸਿੱਖ ਚਾਰ ਕੁਰਹਿਤਾਂ ਚੋਂ ਇੱਕ ਕੁਰਹਿਤ ਕਰ ਲੈਂਦਾ ਉਹਨੂੰ ਕਹਿੰਦੇ ਆ ਪਤਿਤ ਸਿੱਖ। ਮੰਨ ਲਓ ਜਿਹੜੇ ਮੰਨ ਲਓ ਸਾਡੇ ਘੋਨੇ ਮੋਨੇ ਮੁੰਡੇ ਹੋ ਗਏ ਨਾ, ਇਹ ਕੌਣ ਨੇ? ਇਹ ਪਤਿਤ ਸਿੱਖ ਹੈ। ਪਤਿਤ ਡਿੱਗੇ ਹੋਏ ਨੇ, ਆਚਰਨਹੀਣ ਹੋ ਗਏ, ਗੁਰੂ ਦੇ ਮਰਯਾਦਾ ਤੋਂ ਉਲਟ ਹੋ ਗਏ। ਪਤਿਤ ਉਧਾਰਨ ਮਹਾਰਾਜ ਕਹਿੰਦੇ ਜਿਹੜੇ ਡਿੱਗੇ ਹੋਏ ਮਨੁੱਖ ਹੈ, ਪਤਿਤ ਮਨੁੱਖ ਨੇ, ਆਚਰਨ ਤੋਂ ਡਿੱਗੇ ਹੋਏ ਨੇ, ਮਰਯਾਦਾ ਹੀ ਨੇ, ਉਹਨਾਂ ਨੂੰ ਉਧਾਰਨ ਵਾਲਾ ਮੇਰਾ ਵਾਹਿਗੁਰੂ ਹੈ। ਭੈ ਹਰਨ, ਭੈ ਕਹੀਏ ਡਰ, ਹਰਨ ਕਹੀਏ ਦੂਰ ਕਰਨ ਵਾਲਾ ਹੈ। ਹਰ ਅਨਾਥ ਕੇ ਨਾਥ, ਉਹ ਮੇਰਾ ਜਿਹੜਾ ਵਾਹਿਗੁਰੂ ਹੈ ਡਿੱਗਿਆਂ ਹੋਇਆਂ ਨੂੰ ਦਾ ਉਧਾਰ ਕਰਨ ਵਾਲਾ ਹੈ। ਤੇ ਜੀਵਨ ਦੇ ਵਿੱਚ ਮਨੁੱਖ ਬਹੁਤ ਡਰਿਆ ਹੋਇਆ, ਹਰ ਮਨੁੱਖ ਦੇ ਅੰਦਰ ਡਰ ਹੈ। ਜਿਹੜਾ ਜਵਾਨ ਹੈ ਉਹਨੂੰ ਮੇਰੇ ਤੇ ਬੁਢਾਪਾ ਨਾ ਆ ਜੇ। ਅੱਜ ਜਦੋਂ ਕਰੋਨਾ ਆਇਆ ਸੀ ਨਾ, ਹਰੇਕ ਨੂੰ ਡਰ ਸੀ ਵੀ ਮੈਨੂੰ ਰੋਗ ਨਾ ਲੱਗ ਜੇ।
ਇਹ ਸੰਸਾਰ ਨੂੰ ਤਾਂ ਹੀ ਭੈ ਸਾਗਰ ਕਿਹਾ, ਸਮੁੰਦਰ ਦਾ ਡਰ ਦਾ ਸਮੁੰਦਰ ਹੈ। ਮਨੁੱਖ ਨੂੰ ਜਿਹੜਾ ਕੁਝ ਹੋਣਾ ਵੀ ਨਹੀਂ ਹੈ ਉਹ ਤੋਂ ਡਰੀ ਜਾਂਦਾ ਹੈ। ਜਿਹੜਾ ਕੁਝ ਅੱਜ ਮੇਰੇ ਕੋਲ ਹੈ ਕੱਲ੍ਹ ਨੂੰ ਰਹੇਗਾ, ਇਹਦੀ ਚਿੰਤਾ ਖਾਈ ਜਾਂਦੀ ਹੈ। ਆਹ ਕੁਛ ਮੈਨੂੰ ਮਿਲੂਗਾ, ਇਹ ਮਨੁੱਖ ਡਰ ਦੇ ਵਿੱਚ ਜਿਉਂਦਾ ਹੈਗਾ। ਮਹਾਰਾਜ ਕਹਿੰਦੇ ਪਤਿਤ ਉਧਾਰਨ, ਜਿਹੜਾ ਪਤਿਤਾਂ ਦਾ ਉਧਾਰ ਕਰਨ ਵਾਲਾ ਹੈ, ਭੈ ਹਰਨ, ਜਿਹੜਾ ਤੁਹਾਡੇ ਡਰ ਦੂਰ ਕਰਨ ਵਾਲਾ ਹੈ, ਹਰ ਅਨਾਥ ਕੇ, ਜਿਹੜਾ ਅਨਾਥ ਕਹੀਏ ਜਿਹਦਾ ਕੋਈ ਮਾਲਕ ਨਾ ਹੋਵੇ, ਜਿਹਦਾ ਕੋਈ ਨਹੀਂ ਉਹਦਾ ਉਹ ਮਾਲਕ ਹੈ। ਮਹਾਰਾਜ ਕਹਿੰਦੇ ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ ਨਾਥ, ਕਹੋ ਨਾਨਕ ਤਿਹ ਜਾਨੀਐ ਸਦਾ ਬਸਤ ਤੁਮ ਸਾਥ। ਤੂੰ ਇਹ ਜਿਨ੍ਹਾਂ ਨੂੰ ਮੰਨੀ ਬੈਠਾ ਇਹ ਤੇਰੇ ਨਾਲ ਨਿਭਣ ਵਾਲੇ ਨਹੀਂ ਹੈ, ਤੂੰ ਉਹ ਵਾਹਿਗੁਰੂ ਨਾਲ ਜੁੜ, ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਦਰੀ ਤਾ ਕੋ ਜਸ ਉਰ ਧਾਰੋ। ਐ ਮੇਰਿਆ ਮਨਾ, ਤੂੰ ਪ੍ਰਭੂ ਦੀ ਸ਼ਰਨ ਵਿੱਚ ਆ, ਜਿਹੜਾ ਤੇਰੇ ਨਾਲ ਤੋੜ ਨਿਭੂਗਾ। ਤੇ ਪ੍ਰਮਾਣ ਕਿਹਦਾ ਦਿੱਤਾ ਹੈ? ਪਤਿਤ ਉਧਾਰਨ, ਜਿਹ ਸਿਮਰਤ ਗਨਕਾ ਸੀ ਉਦਰੀ ਤਾ ਕੋ ਜਸ ਉਰ ਧਾਰੋ। ਜਿਹਦੇ ਸਿਮਰਨ ਕਰਕੇ ਗਨਕਾ ਬੇਸਵਾ ਦਾ ਉਧਾਰ ਹੋ ਗਿਆ। ਇੱਕ ਸੰਤ ਆਇਆ ਬੇਸਵਾ ਦੇ ਦੁਆਰੇ ਤੇ ਮੀਂਹ ਕਰਕੇ ਖੜ ਗਿਆ, ਤੇ ਬੇਸਵਾ ਨੇ ਜਦੋਂ ਬਾਜ ਮਾਰੀ ਨਾ, ਜਦੋਂ ਫਕੀਰ ਨੇ ਬਾਜ ਮਾਰੀ ਤੇ ਬੇਸਵਾ ਨੇ ਕਿਹਾ ਵੀ ਲੰਘਿਆ ਉਹ, ਤੇ ਸੰਤ ਫਕੀਰ ਉਹਨੇ ਕਿਹਾ ਵੀ ਨਹੀਂ ਬੇਟਾ, ਮੈਂ ਤਾਂ ਦੋ ਮਿੰਟ ਵਾਸਤੇ ਖੜਨਾ, ਮੀਂਹ ਤੋਂ ਹੀ ਰੁਕਣਾ। ਜਦੋਂ ਧੀ ਕਿਹਾ ਨਾ, ਤੇ ਉਹ ਬੇਸਵਾ ਗਨਕਾ ਦੇ ਅੰਦਰੋਂ ਧੀ ਪ੍ਰਗਟ ਹੋ ਗਈ। ਤੇ ਮਹਾਰਾਜ ਕਹਿੰਦੇ ਉਹਦੇ ਇੱਕ ਸ਼ਬਦ ਨੇ ਗਨਕਾ ਦਾ ਜੀਵਨ ਬਦਲਤਾ ਤੇ ਉਹਦਾ ਪਾਰ ਉਤਾਰਾ ਹੋ ਗਿਆ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜਿਹ ਸਿਮਰਤ ਗਨਕਾ ਸੀ ਉਦਰੀ ਤਾਂ ਕੋ ਜਸ। ਜਿਹਦਾ ਜਸ ਕਰਨ ਕਰਕੇ ਗਣਕਾ ਜਿਹੀ ਬਦਕਾਰ ਔਰਤ ਦਾ ਉਧਾਰ ਹੋ ਗਿਆ ਔਰ ਉਹ ਗਿਣਤੀ ਚ ਆ ਗਈ। ਗੁਰੂ ਗ੍ਰੰਥ ਸਾਹਿਬ ਚ ਬਾਰ-ਬਾਰ ਗਣਕਾ ਦਾ ਪ੍ਰਮਾਣ ਆਊਗਾ। ਐਡਾ ਮੇਰਾ ਪਰਮਾਤਮਾ ਦਾ ਨਾਮ ਐਡਾ ਪਵਿੱਤਰ ਹੈ, ਉਹ ਗਿਰੇ ਤੋਂ ਗਿਰੇ ਬੰਦਿਆਂ ਨੂੰ ਪਵਿੱਤਰ ਬਣਾ ਦਿੰਦਾ ਹੈਗਾ। ਮਹਾਰਾਜ ਕਹਿੰਦੇ ਤੂੰ ਵੀ ਉਹ ਪਰਮਾਤਮਾ ਨਾਲ ਜੁੜ ਜਿਹੜਾ ਪਤਿਤਾਂ ਦਾ ਨੂੰ ਪਵਿੱਤਰ ਬਣਾਉਣ ਵਾਲਾ ਹੈਗਾ ਤੇ ਸਭ ਦਾ ਡਰ ਦੂਰ ਕਰਨ ਵਾਲਾ। ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ ਤੇ ਪ੍ਰਾਨੀ ਛੁਟੈ। ਤੂੰ ਜਦੋਂ ਉਹਦੇ ਨਾਲ ਜੁੜੇਗਾ ਤੇਰੇ ਸੰਸਾਰ ਦੇ ਡਰ ਵੀ ਦੂਰ ਹੋਣਗੇ। ਹਰ ਅਨਾਥ ਕੇ ਨਾਥ, ਜਿਹੜਾ ਮੇਰਾ ਵਾਹਿਗੁਰੂ ਹੈ, ਜਿਹਦਾ ਕੋਈ ਵੀ ਨਹੀਂ ਹੈ, ਉਹਦਾ ਉਹ ਨਾਥ ਹੈ। ਜਿਹੜਾ ਉਹਦੀ ਸ਼ਰਨ ਪੈ ਜਾਂਦਾ ਹੈ ਉਹ ਫਿਰ ਖਸਮ ਵਾਲਾ ਬਣ ਜਾਂਦਾ ਹੈ। ਅਨਾਥਾਂ ਦਾ ਉਹ ਵਾਹਿਗੁਰੂ ਮੇਰਾ ਨਾਥ ਹੈ। ਕਹੋ ਨਾਨਕ ਤੇ ਜਾਨੀਐ ਸਦਾ ਵਸਤ ਤੁਮ ਸਾਥ। ਉਹ ਮੇਰਾ ਜਿਹੜਾ ਵਾਹਿਗੁਰੂ ਹੈ, ਤੂੰ ਆਪਣੇ ਸਾਥ ਜਾਣਨਾ ਕਰ, ਉਹ ਤੇਰੇ ਨਾਲ ਨਿਭੂਗਾ। ਤੂੰ ਸਭਨੀ ਥਾਈ ਜਿੱਥੈ ਹੋਂ ਜਾਈ, ਸਾਚਾ ਸਿਰਜਣਹਾਰ ਜੀਓ, ਸਭਨਾ ਕਾ ਦਾਤਾ ਕਰਮ ਵਿਧਾਤਾ ਦੁਖ ਵਿਸਾਰਨਹਾਰ ਜੀਓ। ਉਹ ਜਿਹੜਾ ਵਾਹਿਗੁਰੂ ਤੇਰੇ ਨਾਲ ਨਿਭੂਗਾ। ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਤਨ ਧਨ ਜਿਹ ਤੋ ਕੋ ਦੀਓ, ਤਾ ਸਿਉ ਨੇਹੁ ਨ ਕੀਨ। ਕਹੋ ਨਾਨਕ ਨਰ ਬਾਵਰੇ, ਅਬ ਕਿਉ ਡੋਲਤ ਦੀਨ।
ਤਨ ਧਨ ਜਿਹ ਤੋ ਕਉ ਦਿਓ, ਜਿਹਨੇ ਤੈਨੂੰ ਸਭ ਤੋਂ ਪਹਿਲਾਂ ਤਨ ਦਿੱਤਾ ਹੈਗਾ, ਫਿਰ ਧਨ ਵੀ ਦਿੱਤਾ। ਤਨ ਧਨ ਜਿਹ ਤੋ ਕਉ ਦਿਓ ਤਾ ਸਿਉ ਨੇਹੁ ਨ ਕੀਨ। ਤੂੰ ਉਹਦੇ ਨਾਲ ਨੇਹ ਕਹੀਏ ਪਿਆਰ, ਪਿਆਰ ਨਹੀਂ ਪਾਇਆ, ਤੂੰ ਉਹਦੇ ਨਾਲ ਪਿਆਰ ਪਾ। ਇਹ ਸੰਸਾਰ ਦੇ ਜਿਹੜੇ ਰਿਸ਼ਤੇ ਐ, ਸੰਸਾਰ ਦੀ ਧਨ ਸੰਪਤਾ, ਇਹਨੇ ਤੇਰੇ ਤੋੜ ਨਹੀਂ ਨਿਭਣਾ। ਤੂੰ ਉਹਦੇ ਨਾਲ ਨੇਹ ਕਰ ਜਿਹਨੇ ਤੈਨੂੰ ਸਾਰਾ ਕੁਝ ਦਿੱਤਾ ਹੋਇਆ ਹੈਗਾ। ਚੌਥੇ ਪਾਤਸ਼ਾਹ ਮਹਾਰਾਜ ਕਹਿੰਦੇ ਨੇ, ਸਭ ਜੀਓ ਪਿੰਡ ਮੁਖ ਨੱਕ ਦੀਆ, ਬਰਤਨ ਕੋ ਪਾਣੀ, ਅੰਨ ਖਾਣਾ ਕੱਪੜ, ਅੰਨ ਖਾਣਾ ਕੱਪੜ ਭੋਜਨ ਦੀਏ, ਰਸ ਅੰਨ ਭੋਗਾਣੀ। ਜਿਹਨੂੰ ਤੈਨੂੰ ਸਰੀਰ ਦਿੱਤਾ, ਸਭ ਜੀਓ ਪਿੰਡ, ਪਹਿਲਾਂ ਜੀਵ ਪਾਇਆ, ਇਹ ਪਿੰਡ ਬਣਾਇਆ, ਮੂੰਹ ਲਾਇਆ, ਨੱਕ ਲਾਇਆ, ਬਰਤਨ ਵਾਸਤੇ ਸਮੁੰਦਰ ਪਾਣੀ ਦੇ ਲਾਤੇ। ਸਭ ਜੀਓ ਪਿੰਡ ਮੁਖ ਨੱਕ ਦੀਆ, ਬਰਤਨ ਕਉ ਪਾਣੀ, ਅੰਨ ਖਾਣਾ ਕੱਪੜ ਭੋਗ ਭੋਗਣ ਭੋਜਨ ਦੀਏ, ਮਨ ਅੰਨ ਖਾਣਾ ਕੱਪੜ ਭੋਜਨ ਦੀਏ, ਰਸ ਅੰਨ ਲੋਭਾਣੀ, ਜਿਨ ਦੀਏ ਸੋ ਚਿੱਤ ਨ ਆਵਈ ਪਸ਼ੂ। ਜੇ ਤੈਨੂੰ ਉਹ ਪਰਮਾਤਮਾ ਯਾਦ ਨਹੀਂ ਆਇਆ, ਫਿਰ ਮੰਨ ਲਓ ਪਸ਼ੂ ਤੇ ਤੇਰੇ 'ਚ ਕੋਈ ਅੰਤਰ ਨਹੀਂ। ਤੂੰ ਉਹ ਪਰਮਾਤਮਾ ਜਿਹੜਾ ਪਤਿਤ ਉਧਾਰਨ ਭੈ ਹਰਨ ਹਰ ਅਨਾਥ ਕੇ, ਜਿਹੜਾ ਅਨਾਥਾਂ ਦਾ ਨਾਥ ਹੈ, ਸਾਰੇ ਡਰ ਦੂਰ ਕਰਨ ਵਾਲਾ ਹੈ, ਉਹਨੂੰ ਤੂੰ ਭੁੱਲ ਗਿਆ ਤੇ ਇਹਨਾਂ ਜਿਹੜੇ ਤੇਰੇ ਨਾਲ ਨਿਭਣ ਵਾਲੇ ਨਹੀਂ, ਇਹਨਾਂ 'ਚ ਖਚਿਤ ਹੋ ਗਿਆ। ਭਾਈ ਗੁਰਦਾਸ ਜੀ ਦੀ ਬੜੀ ਪਿਆਰੀ ਵਾਰ ਹੈ ਤੇ ਸ਼ਬਦ ਨੂੰ ਖੋਲ ਦੂ। ਤਨ ਤਨ ਜਿਹ ਕੋ ਤੋ, ਜਿਹਨੇ ਤੈਨੂੰ ਤਨ ਦਿੱਤਾ, ਧਨ ਦਿੱਤਾ। ਭਾਈ ਗੁਰਦਾਸ ਜੀ ਕਹਿੰਦੇ ਨੇ, ਰਕਤ ਬਿੰਦ ਕਰ ਨਿੰਮਿਆ, ਚਿੱਤਰ ਚਲਿੱਤਰ ਬਚਿੱਤਰ ਬਣਾਇਆ। ਰਕਤ ਤੇ ਬਿੰਦ ਮਾਤਾ ਦਾ ਰਕਤ ਤੇ ਪਿਤਾ ਦੇ ਬਿੰਦ ਤੋਂ ਨਾ ਤੇਰਾ ਸਰੀਰ ਬਣਿਆ। ਮਾਂ ਕੀ ਰਕਤ ਪਿਤਾ ਬਿੰਦ ਧਾਰਾ। ਭਾਈ ਗੁਰਦਾਸ ਜੀ ਕਹਿੰਦੇ, ਰਕਤ ਬਿੰਦ ਕਰ ਨਿੰਮਿਆ, ਚਿੱਤਰ ਚਲਿੱਤਰ ਬਚਿੱਤਰ ਬਣਾਇਆ। ਤੂੰ ਉਹਨੂੰ ਯਾਦ ਕਰ, ਪਤਿਤ ਉਧਾਰਨ ਪਹਿਰ, ਉਹ ਐਡਾ ਦਾਤਾ ਹੈਗਾ, ਇੱਕ ਪਾਣੀ ਦੀ ਬੂੰਦ ਤੋਂ ਤੇਰਾ ਸਰੀਰ ਬਣਾਤਾ। ਰਕਤ ਬਿੰਦ ਕਰ ਨਿੰਮਿਆ, ਚਿੱਤਰ ਚਲਿੱਤਰ ਬਚਿੱਤਰ ਬਣਾਇਆ। ਚਿੱਤਰ ਕਹੀਏ ਸਰੂਪ, ਚਲਿੱਤਰ ਕਹੀਏ ਕੌਤਕ ਤੇ ਬਚਿੱਤਰ ਕਹੀਏ ਅਚਰਜ ਜਿਹੜਾ ਤੇਰਾ ਸਰੀਰ ਬਣਾਤਾ।
ਚਿੱਤਰ ਚਲਿੱਤਰ ਬਚਿੱਤਰ ਬਣਾਇਆ, ਗਰਭ ਕੁੰਡ ਵਿੱਚ ਰੱਖਿਆ, ਜੀਉ ਪਾਏ ਤਨ ਸਾਜ ਸਹਾਇਆ। ਮਾਤਾ ਦੇ ਪੇਟ ਵਿੱਚ ਰੱਖਿਆ ਕੀਤੀ ਤੇ ਵਿੱਚ ਜੀ ਪਾ ਕੇ ਤੇਰਾ ਤਨ ਸਾਜਤਾ। ਅੱਗੇ ਭਾਈ ਗੁਰਦਾਸ ਜੀ ਕਹਿੰਦੇ, ਮੂੰਹ ਅੱਖੀ ਦੇ ਨੱਕ ਕੰਨ, ਮੂੰਹ ਦਿੱਤਾ ਲਾਇਆ, ਅੱਖਾਂ ਲਾਈਆਂ, ਕੰਨ ਲਾਏ, ਨੱਕ ਲਾਏ, ਮੂੰਹ ਅੱਖੀਂ ਦੇ ਨੱਕ ਕੰਨ, ਹੱਥ ਪੈਰ ਦੰਦ ਵਾਲ ਗਣਾਏ, ਸਾਰਾ ਕੁਝ ਫਿੱਟ ਕਰਿਆ। ਜਿੱਥੇ ਰੋਮਾਂ ਦੀ ਲੋੜ ਸੀ ਉੱਥੇ ਰੋਮ ਲਾਏ, ਜਿੱਥੇ ਦੰਦਾਂ ਦੀ ਲੋੜ ਸੀ ਇੱਥੇ ਦੰਦ ਲਾਏ। ਅੱਗੇ ਭਾਈ ਗੁਰਦਾਸ ਜੀ ਕਹਿੰਦੇ, ਦਿਸ਼ਟ ਸ਼ਬਦ ਗਤ ਸੁਰਤ ਲਿਵ, ਰਾਗ ਰੰਗ ਰਸ ਪਰਮ ਲੁਭਾਇਆ। ਜਿੱਥੇ ਮੂੰਹ ਦਿੱਤਾ, ਅੱਖਾਂ ਦਿੱਤੀਆਂ, ਨੱਕ ਦਿੱਤਾ, ਕੰਨ ਦਿੱਤਾ, ਹੱਥ ਦਿੱਤੇ, ਪੈਰ ਲਾਏ, ਦੰਦ ਬਣਾਏ, ਜਿੱਥੇ ਜਿੱਥੇ ਰੋਮਾਂ ਦੀ ਲੋੜ ਸੀ ਉਹ ਤੈਨੂੰ ਪੂਰਾ ਸਾਜਤਾ ਬਣਾਤਾ, ਸੋਹਣਾ ਬਣਾਤਾ। ਫਿਰ ਹੋਇਆ ਕਿ ਦਿਸ਼ਟ ਸ਼ਬਦ ਗਦ ਸੁਰਤ ਲਿਵ, ਫਿਰ ਤੇਰੀ ਇਹ ਅੱਖਾਂ ਸਾਡੇ 'ਚ ਹੈਗੀਆਂ ਨਾ, ਇਹ ਉਹਨਾਂ ਨੂੰ ਪੁੱਛੋ ਇਹਦੀ ਕੀਮਤ ਕੀ ਹੈ ਜਿਨ੍ਹਾਂ ਅੱਖਾਂ ਵਿੱਚ ਲੋ ਨਹੀਂ ਹੈ। ਜਿਨ੍ਹਾਂ ਨੂੰ ਦਿਖਦਾ ਨਹੀਂ ਉਹਨੂੰ ਇਹਦੀ ਕੀਮਤ ਦਾ ਪਤਾ ਹੈ। ਜਿੰਨਾ ਕੁਛ ਵਾਹਿਗੁਰੂ ਨੇ ਸਾਨੂੰ ਆਹ ਸਰੀਰ 'ਚ ਦਿੱਤਾ ਨਾ, ਇਹ ਸਾਨੂੰ ਪਤਾ ਨਹੀਂ ਕਿੰਨਾ, ਜਦੋਂ ਅੱਖਾਂ ਦੇ ਵਿੱਚ ਲੈਂਜ ਪਾਉਣਾ ਉਦੋਂ ਪਤਾ ਲੱਗਦਾ ਤੇ ਥੋੜ੍ਹਾ ਲੈਂਜ ਕਿੰਨੇ ਪੈਸਿਆਂ ਦਾ ਪੈਂਦਾ। ਮਹਾਰਾਜ ਕਹਿੰਦੇ ਦਿਸ਼ਟ ਸ਼ਬਦ ਗਤ ਸੁਰਤ ਲਿਵ, ਤੈਨੂੰ ਅੱਖਾਂ ਦੇ ਵਿੱਚ ਸੁਣਨ ਦੇਖਣ ਦੀ ਸ਼ਕਤੀ ਦਿੱਤੀ ਤੇ ਕੰਨਾਂ ਦੇ ਵਿੱਚ ਸੁਣਨ ਦੀ ਸ਼ਕਤੀ ਦਿੱਤੀ ਤੇ ਫਿਰ ਹਰਕਤ ਕਰਨ ਵਾਸਤੇ ਗਤ ਦਿੱਤੀ। ਸਰੀਰ ਹਰਕਤ ਕਰਦਾ, ਹੱਥ ਪੈਰ ਚੱਲਦੇ ਨੇ। ਸੁਰਤ ਲਿਵ, ਫਿਰ ਤੈਨੂੰ ਬੁੱਧੀ ਦਿੱਤੀ, ਲਿਵ ਲਾਉਣ ਦਾ ਤਰੀਕਾ ਵੀ ਦੱਸਿਆ। ਪਰ ਮਹਾਰਾਜ ਕਹਿੰਦੇ ਇਹ ਤੈਨੂੰ ਸਾਰਾ ਕੁਛ ਮਹਾਰਾਜ ਨੇ ਬਖਸ਼ਿਆ, ਅੱਖਾਂ ਦੇ ਵਿੱਚ ਜੋਤ ਧਰੀ, ਦੇਖਣ ਲੱਗਿਆ, ਕੰਨਾਂ ਨੂੰ ਸਰੋਤ ਦਿੱਤੀ, ਰਸਨਾ ਨੂੰ ਰਸ ਚੱਖਣ ਦਾ ਮਾਦਾ ਪੈਦਾ ਕੀਤਾ। ਪਰ ਮਹਾਰਾਜ ਕਹਿੰਦੇ ਨੇ ਰਾਗ ਰੰਗ ਰਸ ਪਰਸ ਲੁਭਾਇਆ, ਪਰ ਇਹ ਸਾਰਾ ਕੁਛ ਭੁੱਲ ਗਿਆ। ਜੇ ਤੁਸੀਂ ਆਪਦੇ ਸਰੀਰ ਨੂੰ ਵਿਚਾਰੋਗੇ ਨਾ, ਕਿਸੇ ਰੋਗੀ ਨੂੰ ਪੁੱਛੋ ਵੀ ਇਹ ਸਰੀਰ ਕਿੰਨਾ ਕੀਮਤੀ ਹੈ। ਜਦੋਂ ਕਿਸੇ ਦੀ ਉਹ ਕਿਡਨੀ ਫੇਲ ਹੁੰਦੀ ਹੈ ਨਾ, ਉਦੋਂ ਦੇਖੋ ਸਾਡੇ ਅੰਦਰ ਕਿੰਨਾ ਕਿੰਨਾ ਕੀਮਤੀ ਵਾਹਿਗੁਰੂ ਨੇ ਪੁਰਜੇ ਫਿੱਟ ਕੀਤੀ ਹੈ, ਜਿਨ੍ਹਾਂ ਦੀ ਕੋਈ ਕੀਮਤ ਨਹੀਂ ਹੈ, ਪਰ ਮਨੁੱਖ ਨੂੰ ਇਹਦਾ ਅਹਿਸਾਸ ਨਹੀਂ ਹੈ। ਭਾਈ ਗੁਰਦਾਸ ਜੀ ਕਹਿੰਦੇ ਦਿਸ਼ਟ ਸ਼ਬਦ ਗਤ ਸੁਰਤ ਲਿਵ, ਰਾਗ ਰੰਗ ਰਸ ਪਰਸ ਲੁਭਾਇਆ, ਉੱਤਮ ਕੁਲ ਉੱਤਮ ਜਨਮ, ਰੋਮ ਰੋਮ ਗਣ ਅੰਗ ਬਣਾਇਆ। ਉੱਤਮ ਕੁਲ ਸਭ ਤੋਂ ਸ੍ਰੇਸ਼ਟ ਮਨੁੱਖਾ ਜਨਮ ਦਿੱਤਾ ਤੇ ਰੋਮ ਰੋਮ ਕਰਕੇ ਤੇਰਾ ਅੰਗ ਬਣਾਇਆ। ਬਾਲ ਬੁੱਧ ਮੋਹ ਦੁੱਧ ਦੇ ਕਰ, ਮਲ ਮੂਤਰ ਸੂਤਰ ਵਿੱਚ ਆਇਆ। ਜਦੋਂ ਬੱਚਾ ਸੀ ਤੇ ਉਹਦੇ ਵਾਸਤੇ ਮਾਤਾ ਦੇ ਥਣਾਂ 'ਚ ਦੁੱਧ ਪੈਦਾ ਕੀਤਾ ਤੇ ਤੇਰਾ ਜਿਹੜਾ ਮਲ ਮੂਤਰ ਹੈ ਨਾ, ਇਹਨੂੰ ਸੂਤਰ ਵਿੱਚ ਕਰਤਾ, ਬੰਧਨ 'ਚ ਕਰਤਾ। ਜੇ ਸੂਤਰ 'ਚ ਨਾ ਹੋਵੇ, ਬੜੀ ਜਿਹੜੇ ਜਿਹੜੇ ਬੰਦਿਆਂ ਦੀ ਇਹ ਚੇਤਨਤਾ ਖੋ ਜਾਂਦੀ ਹੈ ਨਾ ਤੇ ਮਲ ਮੂਤਰ ਦੀ ਅਵਸਥਾ ਖੋ ਜਾਂਦੀ ਹੈ, ਉਹ ਨਰਕ ਬਣ ਜਾਂਦਾ। ਇਹ ਵਾਹਿਗੁਰੂ ਨੇ ਸਾਰਾ ਕੁਝ ਸਾਡੇ ਜੀਵਨ ਦੇ ਵਿੱਚ ਪਾਇਆ ਹੋਇਆ ਹੈ। ਤਨ ਧਨ ਜਿਹ ਤੋ ਕਉ ਦਿਓ, ਤਾਂ ਸੋ ਤੂੰ ਉਹਨੂੰ ਯਾਦ ਨਹੀਂ ਕਰਦਾ ਜਿਹਨੇ ਸਾਰਾ ਕੁਛ ਇਹ ਬਣਾਇਆ। ਅੱਗੇ ਭਾਈ ਗੁਰਦਾਸ ਜੀ ਕਹਿੰਦੇ ਨੇ ਹੋਏ ਸਿਆਣਾ ਸਮਝਿਆ, ਕਰਤਾ ਛੱਡ ਕੀਤੇ ਲਪਟਾਇਆ। ਜਦੋਂ ਸਿਆਣਾ ਹੋਇਆ, ਵਾਹਿਗੁਰੂ ਛੱਡਤਾ ਤੇ ਜਿਹੜਾ ਉਹਨੇ ਸਾਡੀ ਦੇਹ ਬਣਾਈ ਸੀ, ਤਨ ਧਨ ਦਿੱਤਾ ਸੀ, ਫਿਰ ਇਹਦੇ ਨਾਲ ਲਪਟ ਗਿਆ। ਹੋਏ ਸਿਆਣਾ ਸਮਝਿਆ, ਕਰਤਾ ਛੱਡ ਕੀਤੇ ਲਪਟਾਇਆ, ਜਿਹਨੂੰ ਮਹਾਰਾਜ ਕਹਿੰਦੇ ਨੇ ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਉਹ ਦਾਤ ਵਿਸਰ ਗਈ, ਦਾਤਾਰਾ ਵਿਸਰ ਗਿਆ, ਦਾਤ ਰਹਿ ਗਈ ਤੇ ਮੌਤ ਭੁੱਲ ਗਈ ਇਹਨੂੰ। ਗੁਰ ਪੂਰੇ ਬਿਨ ਮੋਹਿਆ ਮਾਇਆ, ਇਹ ਗੁਰੂ ਦੇ ਸ਼ਬਦ ਬਿਨਾ ਇਹਨੂੰ ਮਾਇਆ ਨੇ ਮੋਹ ਲਿਆ। ਭਾਈ ਗੁਰਦਾਸ ਜੀ ਕਹਿੰਦੇ ਨੇ ਤਨ ਧਨ ਜਿਹ ਤੋ ਕਉ ਦਿਓ, ਤਾਂ ਸਿਉ ਨੇਹੁ ਨਾ ਕੀਨ, ਕਹੋ ਨਾਨਕ ਨਰ ਬਾਵਰੇ ਅਬ ਕਿਉ ਡੋਲਤ। ਜਿਹਨੇ ਤੈਨੂੰ ਸਾਰਾ ਕੁਝ ਦਿੱਤਾ, ਉਹ ਤੂੰ ਉਹਨੂੰ ਪਿਆਰ ਕਿਉਂ ਨਹੀਂ ਕਰਦਾ? ਤੇ ਇਸ ਕਰਕੇ ਹੇ ਬੋਲੇ ਮਨੁੱਖ, ਫਿਰ ਹੁਣ ਤੈਨੂੰ ਘਬਰਾਉਣਾ ਤਾਂ ਹੋਇਆ ਹੀ, ਤੇ ਫਿਰ ਤੂੰ ਆਦਰ ਕਿਉਂ ਹੁੰਦਾ ਹੈ?
ਤਨ ਧਨ ਸੰਪੈ ਸੁਖ ਦਿਓ, ਅਰ ਜਿਹ ਨੀਕੇ ਧਾਮ। ਕਹੋ ਨਾਨਕ ਸੁਨ ਰੇ ਮਨਾ, ਸਿਮਰਤ ਕਾਹੇ ਨਾ ਰਾਮ।
ਤਨ ਧਨ ਸੰਪੈ ਸੁਖ ਦਿਓ, ਨਾਲ ਹੀ ਫਿਰ ਸ਼ਬਦ ਉਹੀ ਰੂਪ ਹੈ, ਥੋੜੇ ਸ਼ਬਦ ਵਰਗੇ। ਤਨ ਧਨ ਸੰਪੈ ਸੁਖ ਦਿਓ, ਤੈਨੂੰ ਤਨ ਦਿੱਤਾ, ਧਨ ਦਿੱਤਾ, ਸੰਪਤੀ ਦਿੱਤੀ, ਸੁੱਖ ਦਿੱਤੇ, ਗ੍ਰਹਿ ਕੁਟੰਬ ਦਿੱਤਾ। ਅਰ ਜਿਹ ਨੀਕੇ ਤਾਂ ਔਰ ਸੋਹਣੇ ਨੀਕੇ ਕਹੀਏ ਸੁੰਦਰ ਧਾਮ ਕਹੀਏ ਘਰ, ਰਹਿਣ ਵਾਸਤੇ ਘਰ ਵੀ ਦਿੱਤੇ। ਕਹੋ ਨਾਨਕ ਸੁਣ ਰੇ ਮਨਾ, ਸਿਮਰਤ ਕਾਹੇ ਨਾ। ਐ ਮੇਰਾ ਮਨਾ, ਤੂੰ ਫਿਰ ਉਹਨੂੰ ਕਿਉਂ ਨਹੀਂ ਸਿਮਰਦਾ ਜਿਹਨੇ ਸਾਰਾ ਕੁਝ ਤੈਨੂੰ ਦਿੱਤਾ ਹੈ, ਤਨ ਦਿੱਤਾ ਹੈ, ਧਨ ਦਿੱਤਾ ਹੈ, ਸੰਪਤੀ ਦਿੱਤੀ ਹੈ, ਪਰਿਵਾਰ ਦਿੱਤਾ ਹੈ, ਸੋਹਣਾ ਘਰ ਦਿੱਤਾ ਹੈਗਾ। ਤੇ ਜਿਹਨੂੰ ਪੰਜਵੇਂ ਪਾਤਸ਼ਾਹ ਸੁਖਮਨੀ ਸਾਹਿਬ ਦੀ ਛੇਵੀਂ ਅਸ਼ਟਪਦੀ ਜਦੋਂ ਪੜ੍ਹੋਗੇ ਨਾ, ਪੜ੍ਹਿਓ ਅੱਜ ਘਰੇ ਜਾ ਕੇ, ਇਹ ਸ਼ਬਦ ਨੂੰ ਸਪਸ਼ਟ ਕਰ ਦੂਗੀ। ਜਿਹਨੂੰ ਮਹਾਰਾਜ ਕਹਿੰਦੇ ਨੇ ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕਉ ਰਖ ਮਨ ਮਾਹੇ। ਤਨ ਧਨ ਸੰਪੈ ਸੁਖ ਦੀਏ, ਅਰ ਜਿਹ ਨੀਕੇ ਧਾਮ। ਕਹੋ ਨਾਨਕ ਸੁਣ ਰੇ ਮਨਾ, ਐ ਮੇਰਾ ਮਨਾ ਸੁਣ, ਸਿਮਰਤ ਕਾ ਤੂੰ ਉਹਨੂੰ ਕਿਉਂ ਨਹੀਂ ਸਿਮਰਦਾ ਜਿਹਨੇ ਤੈਨੂੰ ਇਹ ਸਾਰਾ ਕੁਝ ਦਿੱਤਾ ਹੈ। ਜਿਹ ਪ੍ਰਸਾਦ ਛੱਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕਉ ਰਖ ਮਨ ਮਾਹੇ। ਜਿਹ ਪ੍ਰਸਾਦ ਸੁਗੰਧ ਤਨ ਲਾਵੈ, ਤਿਸ ਕੋ ਸਿਮਰਤ ਪਰਮਗਤ ਪਾਵੈ। ਜਿਹਦੀ ਕਿਰਪਾ ਨਾਲ ਤੂੰ ਤਨ ਤੇ ਸੁਗੰਧੀਆਂ ਲਾਉਣਾ ਹੈਗਾ। ਜਿਹ ਪ੍ਰਸਾਦ ਬਸੈ ਸੁਖ ਮੰਦਰ, ਤਿਸੈ ਧਿਆਏ ਸਦਾ ਮਨ ਅੰਦਰ। ਜਿਹ ਪ੍ਰਸਾਦ ਗ੍ਰਹਿ ਸੰਗ ਸੁਖ ਵਸਣਾ, ਜਿਹਦੀ ਕਿਰਪਾ ਨਾਲ ਤੂੰ ਸੋਹਣੇ ਘਰਾਂ ਵਿੱਚ ਵਸਦਾ, ਆਠ ਪਹਿਰ ਸਿਮਰੋ ਤਿਸ ਰਸਨਾ। ਤੂੰ ਉਹ ਵਾਹਿਗੁਰੂ ਨੂੰ ਅੱਠੇ ਪਹਿਰ ਯਾਦ ਕਰਨਾ ਕਰ। ਜਿਹ ਪ੍ਰਸਾਦ ਰੰਗ ਰਸ ਭੋਗ, ਨਾਨਕ ਸਦਾ ਧਿਆਈਐ ਧਿਆਵਣ ਜੋਗ। ਤੂੰ ਉਹਨੂੰ ਯਾਦ ਕਰਨਾ ਕਰ ਜਿਹੜਾ ਧਿਆਉਣ ਦੇ ਯੋਗ ਹੈ। ਤਾਂ ਤੇ ਆਪਾਂ ਵੀ ਫਿਰ ਯਾਦ ਕਰੀਏ, ਵਾਹਿਗੁਰੂ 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 ਵਾਹਿਗੁਰੂ।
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 ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉੱਦਮ ਬਖਸ਼ਦੇ ਨੇ, ਪ੍ਰੇਰਨਾ ਕਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਸੁਣਨ ਦੀ ਸਮਰੱਥਾ ਬਖਸ਼ਦੇ ਨੇ। ਮਹਾਰਾਜ ਕਿਰਪਾ ਕਰਨ, ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ।